ਦੇਖੋ, ਕੰਮ ਕਰਨਾ ਮਾੜੀ ਨਹੀਂ ਗੱਲ ਨਹੀਂ, ਕੰਮ ਕਿਤੇ ਵੀ ਬੰਦਾ ਕੋਈ ਵੀ ਕਰ ਸਕਦਾ ਜਾ ਕੇ, ਪਰ ਸੋਚਣ ਦੀ ਗੱਲ ਇਹ ਹੈ, ਹੈਰਾਨੀ ਦੀ ਗੱਲ ਇਹ ਹੈ ਕਿ ਆਪਣੇ ਜਿਹੜੇ ਪੰਜਾਬੀ ਨੇ ਉਹ ਸਾਰੇ ਹੀ ਬਾਹਰ ਨੂੰ ਭੱਜੇ ਹੋਏ ਨੇ। ਕੰਮ ਕੋਈ ਕਰਨੇ ਨੂੰ ਇੱਥੇ ਤਿਆਰ ਨਹੀਂ। ਕਿਸੇ ਵੀ ਕੰਮ ਨੂੰ ਉਸ ਦੀ ਤੁਲਨਾ ਕਰਕੇ ਜਿਹੜਾ ਕੀਤਾ ਜਾ ਰਿਹਾ ਹੈ, ਕੋਈ ਵੀ ਕੰਮ ਹੈ, ਪਹਿਲਾਂ ਉਸ ਦੀ ਤੁਲਨਾ ਕੀਤੀ ਜਾਂਦੀ ਹੈ, ਤੁਲਨਾ ਤੋਂ ਬਾਅਦ ਕੰਮ ਕੀਤਾ ਜਾਂਦਾ ਕਿ ਇਹ ਕੰਮ ਛੋਟਾ ਵੱਡਾ ਮੈਂ ਨਹੀਂ ਕਰਨਾ। ਇਹ ਦੇਖੋ ਪ੍ਰਵਾਸੀ, ਇਹ ਦੇਖ ਸਕਦੇ ਹੋ ਤੁਸੀਂ ਮੋਹਾਲੀ ਦੇ ਇੱਕ ਫੇਸ ਦੇ ਵਿੱਚ ਤੁਹਾਨੂੰ ਕੋਈ ਵੀ ਜਿਹੜਾ ਬੰਦਾ ਆਪਣਾ ਪੰਜਾਬੀ ਕਿਸੇ ਵੀ ਦੁਕਾਨ ਤੇ ਜਾਂ ਰੇਹੜੀ ਫੜੀ ਤੇ ਕੋਈ ਪੰਜਾਬੀ ਨਹੀਂ ਦਿਖੇਗਾ। ਇੱਥੇ ਸਾਰੇ ਹੀ ਜਿਹੜੇ ਕਾਰੋਬਾਰ ਹੈ, ਮੰਡੀ ਵਗੈਰਾ ਸਾਰੀ ਹੀ ਭਈਆਂ ਨੇ ਸਾਂਭ ਲਈ ਹੈ।
Last Chowk, take the second exit and stay on Mohali Pind Road.
ਸਾਰੀ ਹੀ ਜਿਹੜੀ ਮੰਡੀ ਹੈ ਇਹ ਭਈਆਂ ਨੇ ਸਾਂਭ ਲਈ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਕੋਈ ਵੀ ਪੰਜਾਬੀ ਨਹੀਂ ਮਿਲੇਗਾ ਤੁਹਾਨੂੰ ਪੂਰੀ ਮੰਡੀ ਦੇ ਵਿੱਚ। ਕਿਤੇ ਕੋਈ ਵੀ ਪੰਜਾਬੀ ਦਿਖਾ ਦਿਓ ਇਸ ਮੰਡੀ ਦੇ ਵਿੱਚ। ਸਾਰੇ ਹੀ ਮੰਡੀ ਦੇ ਵਿੱਚ ਪ੍ਰਵਾਸੀ ਹੀ ਪ੍ਰਵਾਸੀ ਨੇ, ਪ੍ਰਵਾਸੀ ਹੀ ਪ੍ਰਵਾਸੀ ਨੇ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਤੁਸੀਂ ਇਸ ਮੰਡੀ ਦੇ ਵਿੱਚ ਤੁਹਾਨੂੰ ਕਿਤੇ ਵੀ ਕੋਈ ਵੀ ਜਿਹੜਾ ਪੰਜਾਬੀ ਨਹੀਂ ਦਿਖੇਗਾ, ਸਾਰੇ ਹੀ ਪ੍ਰਵਾਸੀ ਹੀ ਪ੍ਰਵਾਸੀ ਨੇ।